ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸ਼ਾਮ ਦੇ ਸੱਤ ਵੱਜ ਗਏ ਸੀ। ਡਰਾਇੰਗ ਰੂਮ ਵਿੱਚ ਰੌਸ਼ਨੀ ਸੀ, ਪਰ ਮਾਹੌਲ ਇੱਕਦਮ ਚੁੱਪ ਅਤੇ ਤਣਾਅ ਭਰਿਆ ਸੀ। ਕਲਪਨਾ ਸੋਫੇ 'ਤੇ ਬੈਠੀ ਸੀ। ਉਸ ਦੀਆਂ ਅੱਖਾਂ ਵਿੱਚ ਨਾਰਾਜ਼ਗੀ ਅਤੇ ਦਰਦ ਸੀ। ਅਰਜਨ ਜਦੋਂ ਦਫ਼ਤਰ ਤੋਂ ਘਰ ਆਇਆ ਤਾਂ ਉਹ ਅੰਦਰ ਆਉਂਦਾ ਹੀ ਸਭ ਕੁਝ ਸਮਝ ਗਿਆ। ਉਹੀ ਮਾਹੌਲ ਜੋ ਹਰ ਸ਼ਾਮ ਨੂੰ ਹੁੰਦਾ ਸੀ। "ਕੀ ਹੋਇਆ, ਅੱਜ ਫੇਰ ਕੋਈ ਨਵੀਂ ਗੱਲ ਯਾਦ ਆਈ?" ਅਰਜਨ ਨੇ ਕਲਪਨਾ ਨੂੰ ਪੁੱਛਿਆ। "ਹਾਂ, ਅੱਜ ਫੇਰ ਮੈਂ ਤੁਹਾਡੇ ਫ਼ੋਨ 'ਤੇ ਨੀਤੂ ਦਾ ਮੈਸੇਜ ਦੇਖਿਆ ਸੀ। ਸਵੇਰੇ ਤੁਸੀਂ ਜਲਦੀ ਵਿੱਚ ਸੀ, ਇਸ ਲਈ ਮੈਂ ਕੁਝ ਨਹੀਂ ਬੋਲੀ। ਹੁਣ ਦੱਸੋ, ਕੀ ਤੁਸੀਂ ਹੁਣ ਵੀ ਉਹੀ ਕਹੋਗੇ ਕਿ ਉਹ ਸਿਰਫ਼ ਤੁਹਾਡੇ ਨਾਲ ਦਫ਼ਤਰ ਵਿੱਚ ਕੰਮ ਕਰਦੀ ਹੈ?" ਅਰਜਨ ਕਹਿਣ ਲੱਗਿਆ ਕਿ ਫੇਰ ਉਹੀ ਗੱਲਾਂ, ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਹੈ, ਉਹ ਸਿਰਫ਼ ਮੇਰੇ ਨਾਲ ਦਫ਼ਤਰ ਵਿੱਚ ਕੰਮ ਕਰਦੀ ਹੈ। ਫਿਰ ਤੁਹਾਨੂੰ ਰਾਤ ਨੂੰ ਮਿਸ you message ਕਿਉਂ ਆਉਂਦੇ ਹਨ? ਤੁਸੀਂ ਵੀ ਉਸਨੂੰ ਟੇਕ ਕੇਅਰ ਡੀਅਰ ਕਿਉਂ ਲਿਖਦੇ ਹੋ? ਕਲਪਨਾ, ਕੀ ਤੈਨੂੰ ਹੁਣ ਮੇਰੇ 'ਤੇ ਬਿਲਕੁਲ ਵੀ ਭਰੋਸਾ ਨਹੀਂ ਰਿਹਾ? ਕਲਪਨਾ ਕਹਿਣ ਲੱਗੀ, ਜੇਕਰ ਪਤੀ ਲੁਕ-ਲੁਕ ਕੇ ਕਿਸੇ ਹੋਰ ਨਾਲ ਗੱਲਾਂ ਕਰੇ ਤਾਂ ਪਤਨੀ ਉਸ 'ਤੇ ਭਰੋਸਾ ਕਿਵੇਂ ਕਰੇ? "ਬੱਸ ਕਰ ਕਲਪਨਾ, ਤੂੰ ਆਖ਼ਰ ਕੀ ਚਾਹੁੰਦੀ ਹੈਂ?" "ਮੈਂ ਸਿਰਫ਼ ਸੱਚ ਚਾਹੁੰਦੀ ਹਾਂ। ਜੇਕਰ ਕੁਝ ਗਲਤ ਨਹੀਂ ਹੈ, ਨੀਤੂ ਨੂੰ ਮੇਰੇ ਕੋਲ ਲੈ ਕੇ ਆਓ, ਮੈਂ ਖੁਦ ਉਸ ਨਾਲ ਗੱਲ ਕਰਾਂਗੀ।" ਅਰਜਨ ਕੋਲ ਬੋਲਣ ਲਈ ਸ਼ਬਦ ਨਹੀਂ ਸੀ, ਇਸ ਲਈ ਉਹ ਚੁੱਪ ਹੋ ਗਿਆ। ਕਲਪਨਾ ਦੀਆਂ ਅੱਖਾਂ ਵਿੱਚ ਹੰਝੂ ਸੀ, ਜੋ ਇੱਕ ਪਤਨੀ ਦੇ ਦਰਦ ਨੂੰ ਬਿਆਨ ਕਰ ਰਹੀ ਸੀ। ਉਹ ਅਰਜਨ ਨੂੰ ਬਹੁਤ ਪਿਆਰ ਕਰਦੀ ਸੀ ਅਤੇ ਉਸ ਨੂੰ ਖੋ ਦੇਣ ਤੋਂ ਡਰਦੀ ਸੀ। ਉਸ ਰਾਤ ਕਲਪਨਾ ਚੁੱਪਚਾਪ ਸੌਂ ਗਈ। ਸਵੇਰੇ ਜਦੋਂ ਅਰਜਨ ਉੱਠਿਆ ਤਾਂ ਕਲਪਨਾ ਕਮਰੇ ਵਿੱਚ ਨਹੀਂ ਸੀ। ਉਸਨੇ ਕਲਪਨਾ ਨੂੰ ਰਸੋਈ ਅਤੇ ਘਰ ਦੇ ਬਾਕੀ ਕਮਰਿਆਂ ਵਿੱਚ ਲੱਭਿਆ, ਉਹ ਕਿਤੇ ਨਹੀਂ ਸੀ। ਅਰਜਨ ਨੇ ਕਲਪਨਾ ਨੂੰ ਫ਼ੋਨ ਮਿਲਾਇਆ, ਪਰ ਉਸਦਾ ਨੰਬਰ ਸਵਿੱਚ ਆਫ ਆ ਰਿਹਾ ਸੀ। ਅਰਜੁਨ ਇੱਕਦਮ ਘਬਰਾ ਗਿਆ। ਉਹ ਸੋਚਣ ਲੱਗਿਆ ਕਿ ਆਖ਼ਰ ਕਲਪਨਾ ਕਿੱਥੇ ਜਾ ਸਕਦੀ ਹੈ? ਕਿਤੇ ਉਸ ਨਾਲ ਕੋਈ ਦੁਰਘਟਨਾ ਤਾਂ ਨਹੀਂ ਹੋ ਗਈ? ਅਰਜਨ ਨੇ ਆਸੇ-ਪਾਸੇ ਦੇ ਕੁਝ ਲੋਕਾਂ ਨੂੰ ਪੁੱਛਿਆ, ਪਰ ਕਿਸੇ ਨੂੰ ਕਲਪਨਾ ਦਾ ਕੁਝ ਵੀ ਪਤਾ ਨਹੀਂ ਸੀ। ਹੁਣ ਅਰਜਨ ਨੂੰ ਚਿੰਤਾ ਹੋਣ ਲੱਗੀ ਸੀ, ਇਸ ਲਈ ਉਹ ਕਲਪਨਾ ਨੂੰ ਲੱਭਣ ਲਈ ਜਿਵੇਂ ਹੀ ਘਰ ਤੋਂ ਬਾਹਰ ਨਿਕਲਿਆ, ਸਾਹਮਣੇ ਕਲਪਨਾ ਆਉਂਦੀ ਹੋਈ ਦਿਖਾਈ ਦਿੱਤੀ। ਅਰਜੁਨ ਗੁੱਸੇ ਨਾਲ ਕਹਿਣ ਲੱਗਿਆ ਕਿ ਸਵੇਰੇ-ਸਵੇਰੇ ਕਿੱਥੇ ਚਲੀ ਗਈ ਸੀ? ਤੇਰਾ ਫ਼ੋਨ ਵੀ ਸਵਿੱਚ ਆਫ ਆ ਰਿਹਾ ਸੀ। ਘੱਟ ਤੋਂ ਘੱਟ ਮੈਨੂੰ ਦੱਸ ਕੇ ਤਾਂ ਜਾਂਦੀ। ਪਤਾ ਹੈ ਮੈਂ ਕਿੰਨਾ ਪਰੇਸ਼ਾਨ ਹੋ ਗਿਆ ਸੀ। ਕਲਪਨਾ ਚੁੱਪਚਾਪ ਰਸੋਈ ਵਿੱਚ ਚਲੀ ਗਈ। ਅਰਜਨ ਵੀ ਕਲਪਨਾ ਦੇ ਮਗਰ ਰਸੋਈ ਵਿੱਚ ਗਿਆ ਅਤੇ ਗੁੱਸੇ ਹੁੰਦਾ ਹੋਇਆ ਕਹਿਣ ਲੱਗਿਆ ਕਿ ਕਲਪਨਾ, ਮੇਰੇ ਨਾਲ ਕੋਈ ਗੱਲ ਤਾਂ ਕਰ। ਕਲਪਨਾ ਫਿਰ ਵੀ ਚੁੱਪ ਸੀ। ਘਰ ਵਿੱਚ ਖਾਮੋਸ਼ੀ ਫੈਲੀ ਹੋਈ ਸੀ। ਫਿਰ ਅਰਜਨ ਦੇ ਫ਼ੋਨ ਦੀ ਘੰਟੀ ਵੱਜੀ। ਅਰਜਨ ਨੇ ਫ਼ੋਨ ਚੱਕਿਆ ਅਤੇ ਕਿਹਾ, "ਹਾਂ, ਬੱਸ ਆ ਹੀ ਰਿਹਾ ਹਾਂ।" ਕਲਪਨਾ ਨੇ ਅਰਜਨ ਦਾ ਟਿਫਨ ਪੈਕ ਕੀਤਾ ਤੇ ਉਸ ਨੂੰ ਫੜਾਉਂਦੇ ਹੋਏ ਕਹਿਣ ਲੱਗੀ ਕਿ ਖੁਦ ਵੀ ਖਾ ਲੈਣਾ, ਸਾਰਾ ਖਾਣਾ ਉਸ ਨੀਤੂ ਨੂੰ ਹੀ ਨਾ ਖਵਾ ਆਇਓ।
ਅਰਜੁਨ ਕਹਿਣ ਲੱਗਿਆ, ਹਰ ਗੱਲ 'ਤੇ ਮਿਹਣਾ ਮਾਰਨਾ ਜ਼ਰੂਰੀ ਹੈ? ਅਰਜਨ ਦੇ ਜਾਣ ਤੋਂ ਬਾਅਦ ਕਲਪਨਾ ਨੇ ਆਪਣਾ ਫੋਨ ਚੁੱਕਿਆ ਤੇ ਕਿਸੇ ਨਾਲ ਗੱਲ ਕਰਨ ਲੱਗੀ। ਹੈਲੋ, ਜਿਵੇਂ ਮੈਂ ਕਿਹਾ ਉਵੇਂ ਹੀ ਕਰਨਾ। ਕੋਈ ਵੀ ਗਲਤੀ ਨਹੀਂ ਹੋਣੀ ਚਾਹੀਦੀ। ਆਖਰ ਕਲਪਨਾ ਨੇ ਇਹ ਕਿਸ ਨੂੰ ਫੋਨ ਕੀਤਾ ਸੀ ਤੇ ਸਵੇਰੇ-ਸਵੇਰੇ ਉਹ ਕਿੱਥੇ ਗਈ ਸੀ, ਜਾਣਨ ਲਈ ਇਸ ਕਹਾਣੀ ਦੇ ਨਾਲ ਜੁੜੇ ਰਹੋ। ਉਧਰ ਦਫ਼ਤਰ ਵਿੱਚ ਨੀਤੂ ਅਰਜਨ ਕੋਲ ਆਈ ਅਤੇ ਕਹਿਣ ਲੱਗੀ, ਕੀ ਗੱਲ ਹੈ ਅਰਜਨ, ਅੱਜ ਬਹੁਤ ਉਦਾਸ ਲੱਗ ਰਿਹਾ ਹੈ? ਕੁਝ ਨਹੀਂ ਨੀਤੂ, ਥੋੜ੍ਹਾ ਕੰਮ ਜ਼ਿਆਦਾ ਹੈ। ਕੰਮ ਤਾਂ ਸਾਰਿਆਂ ਕੋਲ ਹੁੰਦਾ ਹੈ, ਪਰ ਮੈਨੂੰ ਲੱਗਦਾ ਗੱਲ ਕੋਈ ਹੋਰ ਹੈ। ਨੀਤੂ ਕਹਿਣ ਲੱਗੀ ਕਿ ਚੱਲ ਅਰਜਨ, ਖਾਣਾ ਖਾਂਦੇ ਹਾਂ, ਅੱਜ ਮੈਂ ਤੁਹਾਡੀ ਫੇਵਰੇਟ ਸਬਜ਼ੀ ਲੈ ਕੇ ਆਈ ਹਾਂ। ਅਰਜਨ ਨੇ ਨਾਂਹ ਵਿੱਚ ਸਿਰ ਹਿਲਾਇਆ। ਨੀਤੂ ਕਹਿਣ ਲੱਗੀ, ਅਰਜਨ, ਜੇਕਰ ਤੁਸੀਂ ਮੈਨੂੰ ਮਨ੍ਹਾ ਕਰੋਗੇ ਤਾਂ ਮੈਨੂੰ ਬਹੁਤ ਬੁਰਾ ਲੱਗੇਗਾ। ਨੀਤੂ ਅਰਜਨ ਦਾ ਮੂਡ ਠੀਕ ਕਰਨ ਲਈ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਸ਼ਾਮ ਦੇ ਪੰਜ ਵੱਜ ਚੁੱਕੇ ਸੀ। ਅਰਜਨ ਨੇ ਆਪਣਾ ਫੋਨ ਦੇਖਿਆ। ਅੱਜ ਕਲਪਨਾ ਦਾ ਕੋਈ ਮੈਸੇਜ ਜਾਂ ਫੋਨ ਨਹੀਂ ਆਇਆ ਸੀ। ਸ਼ਾਮ ਨੂੰ ਜਦੋਂ ਅਰਜਨ ਘਰ ਆਇਆ ਤਾਂ ਕਲਪਨਾ ਨੇ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਚਲੀ ਗਈ। ਅਰਜਨ ਕਲਪਨਾ ਦੇ ਪਿੱਛੇ-ਪਿੱਛੇ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਿਆ, ਕਲਪਨਾ, ਪਲੀਜ਼ ਮੇਰੀ ਗੱਲ ਤਾਂ ਸੁਣ। ਕਦੋਂ ਤੱਕ ਇਸ ਤਰ੍ਹਾਂ ਚੁੱਪ ਰਹੇਂਗੀ? ਮੈਂ ਜਾਣਦਾ ਹਾਂ ਤੂੰ ਮੇਰੇ ਨਾਲ ਨਾਰਾਜ਼ ਹੈਂ। ਕਲਪਨਾ ਕਹਿਣ ਲੱਗੀ, ਹੁਣ ਮੈਂ ਕੀ ਗੱਲ ਸੁਣਾਂ? ਹੁਣ ਤੁਹਾਨੂੰ ਬਹੁਤ ਬੁਰਾ ਲੱਗ ਰਿਹਾ ਹੈ? ਜਦੋਂ ਹੋਰ ਕਿਸੇ ਨਾਲ ਗੱਲਾਂ ਕਰਦੇ ਹੋ ਉਦੋਂ ਨਹੀਂ ਲੱਗਦਾ? ਅਰਜਨ ਇੱਕਦਮ ਚੁੱਪ ਹੋ ਗਿਆ। ਉਹ ਕਹਿਣ ਲੱਗਿਆ ਕਿ ਮੈਂ ਅਜਿਹਾ ਕੁਝ ਨਹੀਂ ਕੀਤਾ ਜਿਸ ਨਾਲ ਤੈਨੂੰ ਤਕਲੀਫ਼ ਹੋਵੇ। ਫਿਰ ਕਲਪਨਾ ਨੇ ਇੱਕ ਥੈਲਾ ਚੁੱਕਿਆ ਅਤੇ ਅਰਜਨ ਨੂੰ ਕਹਿਣ ਲੱਗੀ ਕਿ ਮੈਂ ਬਾਜ਼ਾਰ ਜਾ ਰਹੀ ਹਾਂ, ਕੀ ਮੈਂ ਵੀ ਤੇਰੇ ਨਾਲ ਚੱਲਾਂ? ਕਲਪਨਾ ਨੇ ਕਿਹਾ, ਨਹੀਂ, ਇਸ ਦੀ ਕੋਈ ਲੋੜ ਨਹੀਂ। ਕਲਪਨਾ ਇਕੱਲੀ ਬਾਜ਼ਾਰ ਚਲੀ ਗਈ। ਉੱਥੇ ਉਸਨੂੰ ਉਸਦੀ ਪੁਰਾਣੀ ਸਹੇਲੀ ਅੰਜਲੀ ਮਿਲੀ। ਗੱਲਾਂ-ਗੱਲਾਂ ਵਿੱਚ ਅੰਜਲੀ ਨੇ ਦੇਖਿਆ ਕਿ ਕਲਪਨਾ ਕੁਝ ਉਦਾਸ ਜਿਹੀ ਲੱਗ ਰਹੀ ਹੈ। ਅੰਜਲੀ ਨੇ ਪੁੱਛਿਆ, ਕੀ ਹੋਇਆ, ਤੂੰ ਠੀਕ ਤਾਂ ਹੈ ਨਾ? ਕਲਪਨਾ ਕਹਿਣ ਲੱਗੀ, ਅੰਜਲੀ, ਕੁਝ ਵੀ ਠੀਕ ਨਹੀਂ ਹੈ। ਅਰਜਨ ਬਦਲ ਗਿਆ ਹੈ। ਨਾ ਤਾਂ ਠੀਕ ਢੰਗ ਨਾਲ ਗੱਲਬਾਤ ਕਰਦਾ ਹੈ ਤੇ ਨਾ ਹੀ ਉਸ ਦੀਆਂ ਨਜ਼ਰਾਂ ਵਿੱਚ ਪਹਿਲਾਂ ਵਰਗਾ ਪਿਆਰ ਦਿਖਾਈ ਦਿੰਦਾ ਹੈ। ਉਸ ਦੇ ਫੋਨ 'ਤੇ ਇੱਕ ਲੜਕੀ ਦੇ ਮੈਸੇਜ ਆਉਂਦੇ ਹਨ। ਉਹ ਲੜਕੀ ਉਸ ਦੇ ਦਫ਼ਤਰ ਵਿੱਚ ਕੰਮ ਕਰਦੀ ਹੈ। ਹੁਣ ਤਾਂ ਹਰ ਗੱਲ 'ਤੇ ਸਾਡੀ ਬਹਿਸ ਹੁੰਦੀ ਰਹਿੰਦੀ ਹੈ। ਕਲ ਅੰਜਲੀ ਨੇ ਕਲਪਨਾ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਅਤੇ ਕਹਿਣ ਲੱਗੀ, ਤੂੰ ਇਸ ਬਾਰੇ ਵਿੱਚ ਅਰਜਨ ਨਾਲ ਗੱਲ ਕੀਤੀ?
ਹਾਂ ਕੀਤੀ।" ਕਲਪਨਾ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, "ਅਰਜਨ ਕਹਿੰਦਾ ਹੈ ਕਿ ਮੈਂ ਉਸ 'ਤੇ ਸ਼ੱਕ ਕਰਦੀ ਹਾਂ। ਇਹ ਮੇਰੇ ਦਿਮਾਗ ਦਾ ਵਹਿਮ ਹੈ।" ਅੰਜਲੀ ਕਹਿਣ ਲੱਗੀ, "ਮੈਂ ਸਮਝ ਸਕਦੀ ਹਾਂ ਕਿ ਤੂੰ ਕਿਸ ਦੌਰ ਵਿੱਚੋਂ ਗੁਜ਼ਰ ਰਹੀ ਹੈਂ, ਪਰ ਹੋ ਸਕਦਾ ਹੈ ਇਹ ਸਿਰਫ਼ ਤੇਰਾ ਸ਼ੱਕ ਹੋਵੇ। ਅਰਜਨ ਨੂੰ ਮੈਂ ਵੀ ਜਾਣਦੀ ਹਾਂ, ਉਹ ਇਹੋ ਜਿਹਾ ਨਹੀਂ ਹੈ। ਉਹ ਤੈਨੂੰ ਬਹੁਤ ਪਿਆਰ ਕਰਦਾ ਹੈ। ਸ਼ਾਇਦ ਤੁਹਾਡੇ ਦੋਵਾਂ ਵਿੱਚ ਕੋਈ ਗਲਤਫਹਿਮੀ ਹੋ ਗਈ ਹੈ।" ਕਲਪਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੀ, "ਅੰਜਲੀ, ਸ਼ਾਇਦ ਤੂੰ ਠੀਕ ਕਹਿ ਰਹੀ ਹੈਂ। ਹੋ ਸਕਦਾ ਇਹ ਮੇਰਾ ਹੀ ਵਹਿਮ ਹੋਵੇ। ਜਦੋਂ ਤੋਂ ਮੈਂ ਉਸ ਦੇ ਫੋਨ ਵਿੱਚ ਮੈਸੇਜ ਦੇਖੇ ਹਨ, ਉਦੋਂ ਦਾ ਮੇਰਾ ਦਿਲ ਟੁੱਟ ਗਿਆ ਹੈ ਅਤੇ ਅਰਜਨ ਉਸ ਤੋਂ ਬਾਅਦ ਦਾ ਮੇਰੇ ਨਾਲ ਨਜ਼ਰਾਂ ਨਹੀਂ ਮਿਲਾਉਂਦਾ।" ਅੰਜਲੀ ਕਹਿਣ ਲੱਗੀ, "ਕਲਪਨਾ, ਰਿਸ਼ਤੇ ਭਰੋਸੇ ਨਾਲ ਚੱਲਦੇ ਹਨ। ਜੇਕਰ ਭਰੋਸਾ ਡਗਮਗਾ ਗਿਆ ਤਾਂ ਫਿਰ ਪਿਆਰ ਵੀ ਦੂਰ ਹੋ ਜਾਵੇਗਾ। ਤੈਨੂੰ ਅਰਜਨ ਨਾਲ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ, ਬਿਨਾਂ ਗੁੱਸਾ ਕੀਤੇ ਤੇ ਬਿਨਾਂ ਤਾਅਨਾ ਦਿੱਤੇ। ਇੱਕ ਵਾਰ ਗੱਲ ਕਰਕੇ ਦੇਖ, ਹੋ ਸਕਦਾ ਹੈ ਸਭ ਕੁਝ ਠੀਕ ਹੋ ਜਾਏ।" ਕਲਪਨਾ ਕਹਿਣ ਲੱਗੀ, "ਸ਼ਾਇਦ ਤੂੰ ਠੀਕ ਕਹਿ ਰਹੀ ਹੈਂ। ਮੈਂ ਹੀ ਇਸ ਗੱਲ ਨੂੰ ਆਪਣੇ ਦਿਲ 'ਤੇ ਜ਼ਿਆਦਾ ਲੈ ਲਿਆ।" ਅੰਜਲੀ ਮੁਸਕਰਾਉਂਦੇ ਹੋਏ ਕਹਿਣ ਲੱਗੀ, "ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਜੇਕਰ ਕੁਝ ਗਲਤ ਹੈ ਤਾਂ ਵੀ ਸੱਚ ਜਾਣਨ ਦਾ ਤੇਰਾ ਹੱਕ ਹੈ।" ਕਲਪਨਾ ਨੇ ਅੰਜਲੀ ਨੂੰ ਕਿਹਾ ਕਿ thank you Anjali, ਸ਼ਾਇਦ ਜਿਹੜੀਆਂ ਗੱਲਾਂ ਤੂੰ ਮੈਨੂੰ ਕਹੀਆਂ, ਇਹ ਸੁਣਨ ਦੀ ਜ਼ਰੂਰਤ ਸੀ ਮੈਨੂੰ। ਅੰਜਲੀ ਕਹਿਣ ਲੱਗੀ, "ਕਲਪਨਾ, ਮੈਂ ਹਮੇਸ਼ਾ ਤੇਰੇ ਨਾਲ ਹਾਂ।" ਜਦੋਂ ਕਲਪਨਾ ਘਰ ਪਹੁੰਚੀ ਤਾਂ ਅਰਜਨ ਟੀਵੀ ਦੇਖ ਰਿਹਾ ਸੀ। ਉਹ ਸਿੱਧਾ ਉਸ ਕੋਲ ਗਈ ਤੇ ਉਸ ਦੇ ਹੱਥ ਵਿੱਚੋਂ ਰਿਮੋਟ ਫੜ ਕੇ ਕਹਿਣ ਲੱਗੀ ਕਿ ਹੁਣ ਖ਼ਬਰਾਂ ਦੇਖਣ ਦਾ ਟਾਈਮ ਨਹੀਂ, ਹੁਣ ਤਾਂ ਮੇਰਾ ਸੀਰੀਅਲ ਦੇਖਣ ਦਾ ਟਾਈਮ ਹੋ ਗਿਆ। ਅਰਜਨ ਹੈਰਾਨ ਹੋ ਕੇ ਕਲਪਨਾ ਵੱਲ ਵੇਖਣ ਲੱਗਿਆ। ਉਹ ਸੋਚਣ ਲੱਗਿਆ, ਇਹ ਉਹੀ ਕਲਪਨਾ ਹੈ ਜੋ ਕੁਝ ਦੇਰ ਪਹਿਲਾਂ ਬਾਜ਼ਾਰ ਗਈ ਸੀ? ਅਚਾਨਕ ਇਸ ਦਾ ਗੱਲ ਕਰਨ ਦਾ ਤਰੀਕਾ ਕਿਵੇਂ ਬਦਲ ਗਿਆ? ਕਲਪਨਾ ਮੁਸਕਰਾਉਂਦੇ ਹੋਏ ਕਹਿਣ ਲੱਗੀ ਕਿ ਅਰਜਨ, ਇਸ ਤਰ੍ਹਾਂ ਹੈਰਾਨ ਕਿਉਂ ਹੋ ਰਹੇ ਹੋ? ਮੈਂ ਤੁਹਾਡੀ ਪਤਨੀ ਹਾਂ, ਕੋਈ ਭੂਤ ਨਹੀਂ ਜੋ ਤੁਸੀਂ ਮੈਨੂੰ ਇਸ ਤਰ੍ਹਾਂ ਦੇਖ ਰਹੇ ਹੋ। ਵੈਸੇ ਵੀ ਜੇਕਰ ਹਰ ਗੱਲ 'ਤੇ ਲੜਾਈ ਕਰਾਂਗੇ ਤਾਂ ਇਹ ਘਰ ਨਹੀਂ, ਜੰਗ ਦਾ ਮੈਦਾਨ ਬਣ ਜਾਵੇਗਾ। ਅਰਜਨ ਕਹਿਣ ਲੱਗਿਆ, "ਤੂੰ ਮਾਰਕੀਟ ਵਿੱਚ ਸਬਜ਼ੀਆਂ ਲੈਣ ਗਈ ਸੀ ਜਾਂ ਫਿਰ ਸਮਝਦਾਰੀ ਖਰੀਦਣ?" ਕਲਪਨਾ ਕਹਿਣ ਲੱਗੀ ਕਿ ਤੁਹਾਨੂੰ ਮੈਂ ਬੇਵਕੂਫ਼ ਦਿਸਦੀ ਹਾਂ? ਨਹੀਂ ਬਾਬਾ, ਮੈਂ ਤਾਂ ਮਜ਼ਾਕ ਕਰ ਰਿਹਾ ਹਾਂ। ਅਗਲੇ ਦਿਨ ਦਫ਼ਤਰ ਦੀ ਛੁੱਟੀ ਸੀ। ਅਰਜਨ ਨੇ ਕਲਪਨਾ ਨੂੰ ਕਿਹਾ ਕਿ ਚੱਲ ਅਸੀਂ ਕਿਤੇ ਘੁੰਮ ਕੇ ਆਉਂਦੇ ਹਾਂ। ਕਲਪਨਾ ਕਹਿਣ ਲੱਗੀ ਕਿ ਐਨੀ ਜਲਦੀ ਪਲੈਨਿੰਗ ਕਰ ਲਈ? ਹਾਂ, ਤੇਰਾ ਮੂਡ ਠੀਕ ਰਹੇ, ਇਹ ਮੇਰੀ ਜ਼ਿੰਮੇਵਾਰੀ ਹੈ। ਫਿਰ ਉਹ ਦੋਵੇਂ ਤਿਆਰ ਹੋ ਕੇ ਆਪਣੀ ਗੱਡੀ ਵਿੱਚ ਬੈਠ ਕੇ ਚੱਲ ਪਏ।
ਕਲਪਨਾ ਕਹਿਣ ਲੱਗੀ, "ਜਦੋਂ ਅਸੀਂ ਦੋਨੇ ਇਕੱਠੇ ਹੁੰਨੇ ਆਂ ਤਾਂ ਜ਼ਿੰਦਗੀ ਵਿੱਚ ਕਿੰਨਾ ਸਕੂਨ ਹੁੰਦਾ।" ਅਰਜਨ ਮੁਸਕਰਾਉਂਦੇ ਹੋਏ ਕਹਿਣ ਲੱਗਿਆ, "ਹਾਂ, ਬੱਸ ਇਹੀ ਤਾਂ ਚਾਹੀਦਾ ਹੈ।" ਪਾਰਕ ਵਿੱਚ ਜਾ ਕੇ ਘੁੰਮਦੇ ਹੋਏ ਕਲਪਨਾ ਨੇ ਅਰਜਨ ਦਾ ਹੱਥ ਫੜ ਲਿਆ ਅਤੇ ਕਹਿਣ ਲੱਗੀ, "ਮੈਂ ਅੱਜ ਬਹੁਤ ਖੁਸ਼ ਹਾਂ। ਇਸ ਤਰ੍ਹਾਂ ਲੱਗਦਾ ਜਿਵੇਂ ਸਭ ਕੁਝ ਠੀਕ ਹੋ ਗਿਆ ਹੋਵੇ।" ਅਰਜਨ ਕਹਿਣ ਲੱਗਿਆ, "ਮੈਂ ਵੀ ਵਾਅਦਾ ਕਰਦਾ ਹਾਂ, ਹੁਣ ਮੈਂ ਕੁਝ ਵੀ ਵਿਗੜਨ ਨਹੀਂ ਦੇਵਾਂਗਾ।" ਘੁੰਮਦੇ-ਘੁੰਮਦੇ ਕਲਪਨਾ ਦੀ ਨਿਗਾਹ ਕਿਸੇ 'ਤੇ ਪਈ ਤੇ ਉਹ ਅਰਜਨ ਨੂੰ ਕਹਿਣ ਲੱਗੀ ਕਿ ਅਰਜਨ, ਤੂੰ ਇਸ ਨੂੰ ਵੀ ਇੱਥੇ ਬੁਲਾ ਲਿਆ। ਹੁਣ ਮੈਨੂੰ ਸਮਝ ਆਇਆ ਕਿ ਅੱਜ ਤੂੰ ਮੈਨੂੰ ਇੱਥੇ ਕਿਉਂ ਲੈ ਕੇ ਆਇਆ ਹੈ। ਨੀਤੂ ਨੇ ਅਰਜਨ ਨੂੰ ਦੇਖਿਆ ਤੇ ਉਸ ਦੇ ਕੋਲ ਆ ਕੇ ਕਹਿਣ ਲੱਗੀ, "ਵਾਹ, ਵਾਹ, ਕਿਆ ਬਾਤ ਹੈ ਅਰਜਨ, ਜਦੋਂ ਮੈਂ ਤੁਹਾਨੂੰ ਘੁੰਮਣ ਲਈ ਕਹਿੰਦੀ ਹਾਂ ਤਾਂ ਤੁਸੀਂ ਨਖਰੇ ਦਿਖਾਉਂਦੇ ਹੋ।" ਨੀਤੂ ਹਾਲੇ ਬੋਲ ਹੀ ਰਹੀ ਸੀ ਕਿ ਅਚਾਨਕ ਉਸਨੂੰ ਪਿੱਛੇ ਤੋਂ ਆਵਾਜ਼ ਸੁਣਾਈ ਦਿੱਤੀ, "ਚੱਲ ਨੀਤੂ ਚੱਲੀਏ।" ਨੀਤੂ ਨੇ ਪਿੱਛੇ ਮੁੜ ਕੇ ਦੇਖਿਆ ਤੇ ਕਹਿਣ ਲੱਗੀ, "ਅਦਿੱਤਿਆ, ਇਸ ਨੂੰ ਮਿਲੋ, ਇਹ ਹੈ ਅਰਜਨ, ਇਹੀ ਹੈ ਮੇਰਾ ਦਫ਼ਤਰ ਦਾ ਖਾਸ ਦੋਸਤ ਤੇ ਇਹ ਕਲਪਨਾ, ਇਸ ਦੀ ਪਤਨੀ।" ਫਿਰ ਨੀਤੂ ਨੇ ਕਿਹਾ ਕਿ ਇਹ ਮੇਰਾ ਮੰਗੇਤਰ ਹੈ, ਅਗਲੇ ਮਹੀਨੇ ਸਾਡਾ ਵਿਆਹ ਹੋ ਰਿਹਾ ਹੈ। ਨੀਤੂ ਦੇ ਮੂੰਹੋਂ ਇਹ ਸੁਣ ਕੇ ਕਲਪਨਾ ਦਾ ਸਾਰਾ ਗੁੱਸਾ ਠੰਡਾ ਹੋ ਗਿਆ। ਕਲਪਨਾ ਨੂੰ ਆਪਣੀ ਗਲਤੀ ਅਤੇ ਸ਼ੱਕ ਦਾ ਪਛਤਾਵਾ ਹੋਣ ਲੱਗਿਆ। ਅਦਿੱਤਿਆ ਨੇ ਅਰਜਨ ਨਾਲ ਹੱਥ ਮਿਲਾਇਆ ਤੇ ਮੁਸਕਰਾਉਂਦੇ ਹੋਏ ਕਹਿਣ ਲੱਗਿਆ, "ਅਗਲੇ ਮਹੀਨੇ ਸਾਡੇ ਵਿਆਹ ਵਿੱਚ ਤੁਸੀਂ ਦੋਨਾਂ ਨੇ ਆਉਣਾ।" ਅਰਜਨ ਕਹਿਣ ਲੱਗਿਆ, "ਕਿਉਂ ਨਹੀਂ, ਇਸ ਬਾਂਦਰੀ ਦੇ ਵਿਆਹ ਵਿੱਚ ਤਾਂ ਮੈਂ ਜ਼ਰੂਰ ਆਵਾਂਗਾ।" ਇਹ ਸੁਣ ਕੇ ਸਾਰੇ ਜਣੇ ਹੱਸਣ ਲੱਗੇ। ਇਸ ਤਰ੍ਹਾਂ ਕੁਝ ਟਾਈਮ ਉਹ ਗੱਲਾਂ ਬਾਤਾਂ ਕਰਦੇ ਰਹੇ ਤੇ ਥੋੜ੍ਹੀ ਦੇਰ ਬਾਅਦ ਅਦਿੱਤਿਆ ਤੇ ਨੀਤੂ ਚਲੇ ਗਏ। ਕਲਪਨਾ ਉਹਨਾਂ ਨੂੰ ਜਾਂਦੇ ਹੋਏ ਦੇਖ ਕੇ ਆਪਣੇ ਹੀ ਖਿਆਲਾਂ ਵਿੱਚ ਖੋ ਗਈ। ਅਰਜਨ ਕਹਿਣ ਲੱਗਿਆ, "ਕਲਪਨਾ, ਚੱਲ, ਚੱਲ ਚੱਲੀਏ, ਕਿੱਥੇ ਖੋ ਗਈ?" ਕਲਪਨਾ ਨੇ ਸਿਰ ਹਿਲਾਇਆ ਤੇ ਉਸ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਅਰਜਨ ਕਲਪਨਾ ਨੂੰ ਕਹਿਣ ਲੱਗਿਆ ਕਿ ਇਹੀ ਨੀਤੂ ਹੈ ਜਿਸ ਨੂੰ ਲੈ ਕੇ ਤੂੰ ਮੇਰੇ 'ਤੇ ਸ਼ੱਕ ਕਰਦੀ ਹੈ। ਇਹ ਸਿਰਫ਼ ਮੇਰੀ ਇੱਕ ਦੋਸਤ ਹੈ। ਅੱਜ ਮੈਂ ਤੈਨੂੰ ਇੱਥੇ ਇਸ ਲਈ ਲੈ ਕੇ ਆਇਆ ਤਾਂ ਕਿ ਤੂੰ ਇਸ ਸੱਚ ਨੂੰ ਆਪਣੀਆਂ ਅੱਖਾਂ ਨਾਲ ਦੇਖ ਲਵੇਂ। ਕਲਪਨਾ ਚੁੱਪਚਾਪ ਖੜ੍ਹੀ ਰਹੀ, ਕੁਝ ਨਾ ਬੋਲੀ। ਅਰਜਨ ਨੇ ਕਲਪਨਾ ਦਾ ਹੱਥ ਫੜਿਆ ਅਤੇ ਕਹਿਣ ਲੱਗਿਆ ਕਿ ਪਿਆਰ ਵਿੱਚ ਸ਼ੱਕ ਨਹੀਂ, ਯਕੀਨ ਹੋਣਾ ਚਾਹੀਦਾ ਹੈ। ਮੈਂ ਉਹੀ ਅਰਜਨ ਹਾਂ ਜੋ ਤੇਰੀ ਹਰ ਮੁਸਕਾਨ ਵਿੱਚ ਪੂਰੀ ਦੁਨੀਆ ਦੇਖਦਾ ਹਾਂ। ਕਲਪਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਅਰਜਨ ਤੋਂ ਮਾਫ਼ੀ ਮੰਗਣ ਲੱਗੀ। ਕਲਪਨਾ ਕਹਿਣ ਲੱਗੀ, "ਦਰਅਸਲ ਮੈਂ ਡਰ ਗਈ ਸੀ।
ਕਿ ਕਿਤੇ ਮੈਂ ਤੈਨੂੰ ਖੋ ਨਾ ਦੇਵਾਂ। ਕਿਸੇ ਡਰ ਦੇ ਕਾਰਨ ਮੈਂ ਤੇਰੇ ਉੱਪਰ ਸ਼ੱਕ ਕਰਨ ਲੱਗੀ ਮਜਬੂਰ ਹੋ ਗਈ ਸੀ, ਪਰੰਤੂ ਦਿਲ ਵਿੱਚ ਤੇਰੀ ਫਿਕਰ ਸੀ। ਅਰਜਨ ਕਹਿਣ ਲੱਗਿਆ ਕਿ ਹੁਣ ਸਭ ਕੁਝ ਠੀਕ ਹੋ ਗਿਆ ਹੈ ਤਾਂ ਮੰਦਰ ਚੱਲਦੇ ਹਾਂ। ਉਹ ਦੋਨੇ ਮੰਦਰ ਗਏ, ਉੱਥੇ ਮੱਥਾ ਟੇਕਿਆ। ਫਿਰ ਅਰਜਨ ਨੇ ਕਲਪਨਾ ਨੂੰ ਪੁੱਛਿਆ ਕਿ ਇੱਕ ਗੱਲ ਦੱਸ, ਤੂੰ ਇੰਨੀ ਸਵੇਰੇ-ਸਵੇਰੇ ਕਿੱਥੇ ਗਈ ਸੀ? ਮੈਂ ਆਪਣਾ ਮਨ ਸ਼ਾਂਤ ਕਰਨ ਲਈ ਮੰਦਰ ਗਈ ਸੀ। ਅਰਜਨ ਕਹਿਣ ਲੱਗਿਆ ਕਿ ਮੈਂ ਤਾਂ ਨਾ ਜਾਣੇ ਕੀ-ਕੀ ਸੋਚਣ ਲੱਗ ਪਿਆ ਸੀ। ਫਿਰ ਕਲਪਨਾ ਕਹਿਣ ਲੱਗੀ, ਅਰਜਨ, ਮੈਨੂੰ ਤੇਰੇ 'ਤੇ ਇੰਨਾ ਸ਼ੱਕ ਹੋ ਗਿਆ ਸੀ ਕਿ ਮੈਂ ਇੱਕ ਜਾਸੂਸ ਤੇਰੇ ਪਿੱਛੇ ਛੱਡਿਆ। ਅਰਜਨ ਚੌਂਕ ਕੇ ਕਹਿਣ ਲੱਗਿਆ, ਕੀ ਤੂੰ ਮੇਰੇ ਪਿੱਛੇ ਜਾਸੂਸ ਲਾਇਆ? ਅੱਛਾ, ਫਿਰ ਤੈਨੂੰ ਕੀ ਪਤਾ ਲੱਗਿਆ? ਕਲਪਨਾ ਕਹਿਣ ਲੱਗੀ ਕਿ ਮੈਨੂੰ ਇਹੀ ਪਤਾ ਲੱਗਿਆ ਕਿ ਉਹ ਤੇਰੇ ਨਾਲ ਸਿਰਫ ਦਫ਼ਤਰ ਵਿੱਚ ਹੀ ਕੰਮ ਕਰਦੀ ਹੈ, ਹੋਰ ਕੁਝ ਨਹੀਂ। ਅਰਜਨ ਦੇ ਮਨ ਤੋਂ ਬਹੁਤ ਵੱਡਾ ਬੋਝ ਲਹਿ ਗਿਆ ਸੀ। ਉਸ ਨੇ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰੀਆ ਕੀਤਾ। ਹਾਂਜੀ ਦੋਸਤੋ, ਰਿਸ਼ਤਿਆਂ ਵਿੱਚ ਵਿਸ਼ਵਾਸ ਤੇ ਸਮਝਦਾਰੀ ਬਹੁਤ ਜ਼ਰੂਰੀ ਹੈ। ਕਦੇ-ਕਦੇ ਛੋਟੀ ਜਿਹੀ ਗਲਤਫਹਿਮੀ ਜਾਂ ਸ਼ੱਕ ਰਿਸ਼ਤੇ ਵਿੱਚ ਤਰੇੜ ਲਿਆ ਦਿੰਦੇ ਹਨ। ਜੇਕਰ ਅਸੀਂ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲਬਾਤ ਕਰੀਏ ਤੇ ਆਪਣੀਆਂ ਭਾਵਨਾਵਾਂ ਨੂੰ ਸਾਂਝਾ ਕਰੀਏ ਤਾਂ ਹਰ ਸਮੱਸਿਆ ਦਾ ਸਮਾਧਾਨ ਨਿਕਲ ਆਉਂਦਾ ਹੈ। ਪਿਆਰ ਵਿੱਚ ਵਿਸ਼ਵਾਸ ਜ਼ਰੂਰੀ ਹੈ। ਬਿਨਾਂ ਕਿਸੇ 'ਤੇ ਸ਼ੱਕ ਕੀਤੇ ਇੱਕ ਦੂਜੇ ਦਾ ਸਾਥ ਦੇਣਾ ਸੱਚੇ ਰਿਸ਼ਤੇ ਦੀ ਪਹਿਚਾਣ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।